ਬੋਲਬਾਣੀ ਦੇ ਉੱਤੇ ਹੀ ਹੈ, ਪਰ ਉਹ ਬੋਲਬਾਣੀ ਪੰਜਾਬ ਦੇ ਪ੍ਰਸੰਗ ਵਿੱਚ ਹਮੇਸ਼ਾ ਮਾੜੀ ਰਹੀ ਹੈ, ਉਹ ਆ kangana ranaut ਦੀ। ਹੁਣ kangana ranaut ਵਿਵਾਦਾਂ ਦਾ ਦੂਜਾ ਨਾਮ ਬਣਦਾ ਜਾ ਰਿਹਾ, ਬਣ ਗਿਆ ਆ ਐਕਚੁਅਲ 'ਚ। ਹੁਣ ਫਿਰ ਇੱਕ ਟਿੱਪਣੀ ਕੀਤੀ ਗਈ, ਬੜੀ ਭੈੜੀ ਟਿੱਪਣੀ, ਜਿਸ ਦੇ ਨਾਲ ਫਿਰ ਇੱਕ ਵਾਰੀ ਸ਼ਗੂਫਾ ਛੱਡ ਦਿੱਤਾ ਗਿਆ ਕਿ ਇਹਦਾ ਰਿਐਕਸ਼ਨ ਤੇ ਪੰਜਾਬ ਤੋਂ ਆਉਣਾ ਹੀ ਆਉਣਾ, ਹੋਰ ਪਾਸਿਓਂ ਆਵੇ ਨਾ ਆਵੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੈਨੂੰ ਲੱਗਦਾ ਕਿ kangana ranaut ਅੱਗ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੀ ਹੈ, ਪੰਜਾਬ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਸਿੱਖਾਂ ਨੂੰ ਲੈ ਕੇ ਦੂਜੇ ਧਰਮਾਂ ਦੇ ਪ੍ਰਤੀ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਆ। BJP ਨੂੰ ਖਾਸ ਕਰਕੇ ਜਿਹੜੇ ਉਹਨਾਂ ਦੇ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਉਹਨੇ ਸਮਝਾਇਆ ਸੀ, ਬੀਬੀ ਨਹੀਂ ਸਮਝੀ ਹੈਗੀ। ਅਮਿਤ ਸ਼ਾਹ ਸਾਹਿਬ ਔਰ ਨਰਿੰਦਰ ਮੋਦੀ ਸਾਹਿਬ ਨੂੰ ਸਮਝਾਉਣਾ ਚਾਹੀਦਾ ਹੈਗਾ ਕਿ ਬੀਬੀ ਅਜਿਹੇ ਬੋਲ ਨਾ ਬੋਲ ਜਿਹਦੇ ਨਾਲ ਪੰਜਾਬ ਦਾ ਜਾਂ ਦੇਸ਼ ਦਾ ਮਾਹੌਲ ਖਰਾਬ ਹੋਵੇ। ਪੁਰਾਣੇ ਇਸ਼ੂ ਨੇ, ਪੁਰਾਣੇ ਇਸ਼ੂ ਤੇ ਬੋਲਣ ਦਾ ਕੋਈ ਲੌਜਿਕ ਨਹੀਂ ਹੈਗਾ। ਰਾਤ ਗਈ ਬਾਤ ਗਈ, ਪਰ ਪੰਜਾਬ ਨੇ ਕਿੰਨਾ ਅਜਿਹੇ ਲੋਕਾਂ ਕਰਕੇ ਸੰਤਾਪ ਝੱਲਿਆ, ਬੀਬੀ ਉਦੋਂ ਜੰਮੀ ਵੀ ਨਹੀਂ ਹੈਗੀ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਲੈ ਕੇ ਕਾਨੂੰਨ ਕੀ ਕਹਿੰਦਾ, ਸਿੱਖ ਕੀ ਕਹਿੰਦੇ ਹੈਗੇ ਨੇ, ਉਹ ਵੱਖਰੇ ਵੱਖਰੇ ਪਹਿਲੂ ਨੇ, ਪਰ ਬੀਬੀ ਉਦੋਂ ਜੰਮੀ ਨਹੀਂ ਸੀ, ਜਿਹੜਾ ਉਹਨੂੰ ਨਾ ਤੇ ਪੰਜਾਬ ਦੇ ਇਤਿਹਾਸ ਬਾਰੇ ਪਤਾ, ਨਾ ਸਿੱਖ ਕੌਮ ਬਾਰੇ ਇਤਿਹਾਸ ਪਤਾ ਹੈਗਾ। ਇਸ ਕਰਕੇ ਬੀਬੀ ਨੂੰ ਘੱਟੋ ਘੱਟ ਕੰਟਰੋਲ ਕਰਨਾ ਚਾਹੀਦਾ ਆਪਣੇ ਵਿਚਾਰਾਂ ਤੇ ਤੇ ਆਪਣੀ ਬੋਲਬਾਣੀ ਤੇ। ਸਵਾਲ ਹੈ ਕਿ ਪੰਜਾਬ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਸਿੱਖ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਦਾ ਤੇ ਮੁੱਲ ਪਾ ਲਾ। ਤੁਸੀਂ ਸਿੱਖਾਂ ਦੀਆਂ ਕੁਰਬਾਨੀਆਂ ਨੂੰ, ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਅਣਗੌਲੇ ਕਰ ਰਹੇ ਹੋਗੇ। ਤੁਸੀਂ ਕੀ ਲੈਣਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੋਂ? ਕੀ ਉਹ ਇਸ਼ੂ ਹੈ ਅੱਜ ਪੰਜਾਬ ਦੇ ਵਿੱਚ? ਸਿਰਫ ਤੇ ਸਿਰਫ ਤੁਸੀਂ ਜਿਹੜੀ ਆਪਣੀ ਫਿਲਮ ਲੱਗੀ ਆ, ਜਿਹੜੀ ਰੁਕੀ ਆ, ਜਿਹਨੂੰ ਤੁਸੀਂ ਫਿਲਮ ਨੂੰ ਤੁਸੀਂ ਹਿੱਟ ਕਰਨ ਵਾਸਤੇ, ਕਿਉਂਕਿ ਤੁਹਾਡੀਆਂ ਫਿਲਮਾਂ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਵਾ ਉਹ ਫਲੋਪ ਹੋ ਰਹੀਆਂ। ਤੁਸੀਂ ਕਹਿੰਦੇ ਕਿ ਮੇਰੀ ਫਿਲਮ ਜਿਹੜੀ ਹਿੱਟ ਹੋ ਜੇ, ਰੋਜ਼ ਉਹਨੂੰ ਲੈ ਕੇ ਵਿਵਾਦ ਛੇੜਦੇ ਹੋ। ਕਦੀ ਤੁਸੀਂ ਚੈਨਲਾਂ ਤੇ ਇੰਟਰਵਿਊ ਕਰਵਾਉਂਦੇ ਹੋ ਤੇ ਕਦੀ ਕਰਦੇ ਹੋ, ਤੇ ਬੇਲੋੜੀ ਜਿਹੜੀ ਸਟੇਟਮੈਂਟ ਆ ਉਹ ਦੇ ਰਹੇ ਹੋ। ਘੱਟੋ ਘੱਟ ਜਿਹੜੇ BJP ਦੇ ਵਿੱਚ ਸਿੱਖ ਲੀਡਰ ਨੇ, ਉਹਨਾਂ ਨੂੰ ਰਲ ਕੇ ਬੀਬੀ ਨੂੰ ਮਿਲਣਾ ਚਾਹੀਦਾ ਹੈ ਕਿ ਬੀਬੀ ਇਹ ਜੇ ਨਾ ਜ਼ਖਮ ਅੱਲੇ ਕਰ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ। ਜੇ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ, ਉਹ ਦੇਸ਼ ਦਾ ਮਾਹੌਲ ਖਰਾਬ ਹੋਊਗਾ। ਪੁਰਾਣੀਆਂ ਗੱਲਾਂ ਕਰਨ ਦੀ ਕੋਈ ਲੋੜ ਨਹੀਂ ਹੈਗੀ। ਸਾਰਿਆਂ ਨੂੰ ਪਤਾ ਕੀ ਕੁਝ ਹੋਇਆ, ਉਹਦੇ ਪਿੱਛੇ ਕੌਣ ਸੀ, ਪੰਜਾਬ ਦਾ ਕਿਵੇਂ ਨੁਕਸਾਨ ਹੋਇਆ। ਔਰ ਅੱਜ ਵੀ ਉਹ ਮਨਜੀਤ ਸਿੰਘ ਜੀ ਕੇ ਸਾਹਿਬ ਨੇ ਬੜੀ ਸੋਹਣੀ ਸਟੇਟਮੈਂਟ ਦਿੱਤੀ ਹੈ ਕਿ ਜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਲ ਹਥਿਆਰ ਸੀ, ਕੀ ਬੀਬੀ ਨੇ ਦੇਖੇ ਹੈਗੇ ਨੇ? ਤੇ ਉਹ ਜੀ ਕੇ ਸਾਹਿਬ ਕਹਿੰਦੇ ਹੈਗੇ ਨੇ ਜਿਹੜੀ ਪ੍ਰਾਗਵੀ ਠਾਕਰ ਤੇ ਕਰਨਲ ਪੁਰੋਹਿਤ ਉਹ ਕੀ ਨੇ? ਮਤਲਬ ਫਿਰ ਕੰਪੈਰੀਜ਼ਨ ਹੋਣਗੇ ਨਾ। ਤੇ ਇਸ ਕਰਕੇ ਸਿਰਫ ਬੀਬੀ ਦਾ ਕੀ ਮਕਸਦ ਆ? ਇੱਕ ਤੇ ਉਹ ਆਪਣੇ ਆਪ 'ਚ ਨਵੀਂ ਇੱਕ ਹਿੰਦੂ ਭਾਈਚਾਰੇ ਦੇ ਲੀਡਰ ਬਣਨਾ ਚਾਹੁੰਦੀ ਹੈਗੇ।
ਔਰ ਆਪਣੇ ਆਪ ਤੋਂ ਸੱਚੀ ਸੁੱਚੀ ਸਵਿੱਤਰੀ ਨੇਤਾ ਬਣਨਾ ਚਾਹੁੰਦੇ ਹੈਗੇ ਨੇ। ਅਜਿਹਾ ਨਹੀਂ ਹੋ ਸਕਦਾ। ਤੁਹਾਨੂੰ ਮੰਡੀ ਦੇ ਲੋਕਾਂ ਨੇ ਜਿਤਾ ਕੇ ਇਸ ਕਰਕੇ ਨਹੀਂ ਭੇਜਿਆ ਕਿ ਤੁਸੀਂ ਸਿੱਖਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਸਾਜ਼ਿਸ਼ਾਂ ਰਚੋ। ਹਿਮਾਚਲ ਪੰਜਾਬ ਚੋਂ ਨਿਕਲਿਆ, ਹਿਮਾਚਲ ਦੀ ਰੋਜੀ ਰੋਟੀ ਪੰਜਾਬ ਦੇ ਸਿਰ ਤੇ ਚੱਲਦੀ ਰਹੇਗੀ।
ਘੱਟੋ ਘੱਟ ਇਸ ਗੱਲ ਦੀ ਸ਼ਰਮ ਕਰ ਲੈਣੀ ਚਾਹੀਦੀ।
ਗਵਾਂਢੀਆਂ ਦੀ, ਬਿਲਕੁਲ ਗਵਾਂਢੀਆਂ ਦੇ ਘੱਟੋ ਘੱਟ ਖਿਆਲ ਰੱਖ ਲੈਣਾ ਚਾਹੀਦਾ ਹੈਗਾ। ਤੇ ਬੀਬੀ ਅਜਿਹੇ ਨਾ ਕਰ ਜਿਹਦੇ ਨਾਲ ਪੰਜਾਬ ਦਾ ਜਾਂ ਦੇਸ਼ ਦਾ ਮਾਹੌਲ ਵਿਗੜੇ। ਔਰ ਦੂਜੀ ਗੱਲ ਕਿ ਇਹਦੇ ਨਾਲ ਤੁਹਾਡਾ ਮਤਲਬ ਕੀ ਹੈਗਾ? ਤੁਸੀਂ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਤੁਸੀਂ ਕਹਿਣਾ ਚਾਹੁੰਦੇ ਕਿ ਪੰਜਾਬ ਦੇ ਵਿੱਚ ਮੁੜ ਤੋਂ ਮਾਹੌਲ ਖਰਾਬ ਹੋਵੇ? ਤੁਸੀਂ ਬਦਲਾ ਕਿਸ ਕਰਕੇ ਲੈਣਾ ਚਾਹੁੰਦੇ ਪੰਜਾਬ ਦਾ? ਪੰਜਾਬ ਦੇ ਲੋਕਾਂ ਨੇ ਤੁਹਾਡਾ ਕੀ ਵਿਗਾੜ ਲਿਆ? ਤੁਹਾਡੇ ਕਿਹੜੇ ਬੀਬੀ ਵੀ ਸੇਬ ਪੁੱਟ ਲਿਆਂਦੇ ਨੇ ਪੰਜਾਬੀਆਂ ਨੇ, ਜਾਂ ਤੁਹਾਡੇ ਕਿਹੜੇ ਜਾ ਕੇ ਖੇਤਾਂ ਦੇ ਵਿੱਚ ਜਾ ਕੇ ਟਰੈਕਟਰ ਜਾਂ ਹਲ ਵਾਹ ਦਿੱਤੇ ਹੈਗੇ ਨੇ? ਪੰਜਾਬ ਤੇ ਸਿੱਖ ਤੇ ਹਮੇਸ਼ਾ ਸੁੱਖ ਮੰਗਦਾ ਹੈਗਾ, ਘੱਟੋ ਘੱਟ ਤੂੰ ਸੁੱਖ ਹੀ ਮੰਗਣੀ ਸ਼ੁਰੂ ਕਰ ਦੇ। ਇੰਨਾ ਹੀ ਕਹਿ ਦੇ ਕਿ ਜਿਹੜੇ ਮੇਰਾ ਬੁਰਾ ਕਈ ਕਰਨਾ ਚਾਹੁੰਦੇ, ਰੱਬ ਉਹਨਾਂ ਦਾ ਚੰਗਾ ਕਰੇ। ਘੱਟੋ ਘੱਟ ਇਹੋ ਤੂੰ ਬੋਲਦੇ ਨਾ। ਪੰਜਾਬ ਤੇ ਹਮੇਸ਼ਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਦੀ ਉਹਨੇ ਆਪਣੇ ਵਾਸਤੇ ਤਾਂ ਅਰਦਾਸ ਕੀਤੀ ਨਹੀਂ, ਉਹ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਨੇ। ਤੇ ਪਤਾ ਨਹੀਂ ਬੀਬੀ ਦੇ ਮਨਾਂ ਦੇ ਵਿੱਚ ਸਿੱਖਾਂ ਦੇ ਪ੍ਰਤੀ ਕਿਉਂ ਜ਼ਹਿਰ ਆ। ਉਹ ਕਿਹੜਾ ਉਹ ਜ਼ਹਿਰ ਦੇ ਨਾਲ ਕੀ ਇੰਨਾ ਡੰਗ ਮਾਰ ਰਹੀ ਆ ਬੀਬੀ, ਜਿਹਦੇ ਨਾਲ ਉਹ ਮੈਨੂੰ ਲੱਗਦਾ ਕਿ ਉਹ ਕੀ ਦੇਸ਼ ਦੇ ਵਿੱਚ ਮੁੜ ਤੋਂ ਇੰਦਰਾ ਗਾਂਧੀ ਬਣਨਾ ਚਾਹੁੰਦੇ ਹੈਗੇ ਨੇ? ਕਿਉਂਕਿ ਇੰਦਰਾ ਗਾਂਧੀ ਦੀ ਇੱਕ ਗਲਤੀ ਦੇ ਨਾਲ ਪੰਜਾਬ ਨੇ ਕਈ ਸਾਲ ਆਪਣੇ ਪਿੰਡੇ ਤੇ ਜ਼ਖਮ ਹੰਢਾਏ ਨੇ। ਜੇ ਉਸ ਸਮੇਂ ਦੀ ਪ੍ਰਧਾਨ ਮੰਤਰੀ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਨਾ ਕਰਦੀ, ਅਕਾਲ ਤਖਤ ਸਾਹਿਬ ਤੇ ਨਾ ਅਟੈਕ ਕਰਦੀ ਹੈਗੀ, ਤੇ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਦੀ ਇਹ ਹਾਲਾਤ ਮਾੜੇ ਹੋਣੇ ਨਹੀਂ ਸੀ। ਮਾੜੇ ਹਾਲਾਤਾਂ ਦੇ ਨਾਲ ਪੰਜਾਬ ਨੇ ਕਿੰਨੇ ਆਪਣੇ ਪਿੰਡੇ ਤੇ ਪੀੜ ਝੱਲੀ, ਕਿੰਨੇ ਜ਼ਖਮ ਝੱਲੇ ਨੇ, ਉਹ ਇਸ kangana ranaut ਨੂੰ ਨਹੀਂ ਪਤਾ ਹੈਗਾ। ਸਿੱਖਾਂ ਨੇ ਦੁਨੀਆ ਭਰ ਦੇ ਵਿੱਚ, ਇੰਡੀਆ ਦੇ ਵਿੱਚ ਕਿਵੇਂ ਆਪਣੇ ਪਿੰਡਿਆਂ ਤੇ ਪਿੰਡੇ ਤੇ ਜ਼ਖਮ ਝੱਲੇ, ਇਹ ਬੀਬੀ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੈ। ਜੇ ਇਹ ਮਸਲਾ ਉਸ ਸਮੇਂ ਹੈ ਸੀ, ਜਿਹੜੀ ਅੱਜ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਲੈ ਕੇ ਕੋਈ ਟਿੱਪਣੀ ਕਰ ਰਹੀ ਆ, ਉਹ ਮਸਲਾ ਉਸ ਸਮੇਂ ਦੀ ਹਕੂਮਤ ਟੇਬਲ ਤੇ ਬੈਠ ਕੇ ਹੱਲ ਕਰ ਸਕਦੀ। ਦੁਨੀਆ ਦੇ ਵੱਡੇ ਤੋਂ ਵੱਡੇ ਮਸਲੇ ਗੋਲੀ ਦੇ ਨਾਲ ਕਦੀ ਹੱਲ ਨਹੀਂ ਹੋਏ। ਹੁਣ ਜਿਹੜੀ ਲੜਾਈ ਹੋ ਰਹੀ ਆ ਦੋ ਮੁਲਕਾਂ ਦੇ ਵਿਚਕਾਰ, ਭਾਰਤ ਨੂੰ ਵਿਚੋਲਗੀ ਵਾਸਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਨਾ, ਮਸਲਾ ਤੇ ਬੈਠ ਕੇ ਹੱਲ ਹੁੰਦੇ ਹੈਗੇ ਨੇ। ਉਸ ਸਮੇਂ ਅਗਰ ਇੰਦਰਾ ਗਾਂਧੀ ਦੇਸ਼ ਦੀ ਪ੍ਰਾਈਮ ਮਿਨਿਸਟਰ ਪੰਜਾਬ ਤੋਂ ਚੰਗੀ ਫੀਡਬੈਕ ਲੈ ਲੈਂਦੇ ਹੈਗੇ, ਤੇ ਨਾ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਨਾ ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦਾ। ਤੇ ਜੇ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ ਤੇ ਫਿਰ ਇੰਦਰਾ ਗਾਂਧੀ ਦਾ ਕਤਲ ਨਾ ਹੁੰਦਾ, ਫਿਰ ਬੇਅੰਤ ਸਿੰਘ ਤੇ ਸਤਵੰਤ ਸਿੰਘ, ਕੇਹਰ ਸਿੰਘ ਹੋਣੀ ਨਾ ਜੰਮਦੇ, ਜਾਂ ਉਹ ਹਥਿਆਰ ਨਾ ਚੱਕਦੇ ਫੌਜ ਦੇ ਵਿੱਚ ਹੈਗੇ। ਜੇ ਦਰਬਾਰ ਸਾਹਿਬ ਤੇ ਹਮਲਾ ਨਾ ਹੁੰਦਾ ਤੇ ਇੰਦਰਾ ਗਾਂਧੀ ਦਾ ਕਤਲ ਨਹੀਂ ਸੀ ਹੋਣਾ, ਤੇ ਜੇ ਇੰਦਰਾ ਗਾਂਧੀ ਦਾ ਕਤਲ ਨਾ ਹੁੰਦਾ ਤੇ ਫਿਰ 84 ਸਿੱਖ ਕਤਲੇਆਮ ਨਹੀਂ ਸੀ ਹੋਣਾ। ਘੱਟੋ ਘੱਟ ਇਸ ਚੀਜ਼ ਨੂੰ ਤੇ ਰੱਖ ਲਓ ਨਾ ਤੁਸੀਂ ਆਪਣੇ ਦਿਮਾਗ ਦੇ ਵਿੱਚ।
ਕਿ ਕੀ ਅਸੀਂ ਜਿਹੜਾ ਕੀ ਮੁੜ ਤੋਂ ਕਿਹੋ ਜਿਹੇ ਬੀਜ ਬੀਜਣਾ ਚਾਹੁੰਦੀ ਆ kangana ranaut। ਤੇ ਮੈਨੂੰ ਲੱਗਦਾ ਕਿ ਘੱਟੋ ਘੱਟ ਦੇਸ਼ ਦੇ ਪ੍ਰਾਈਮ ਮਿਨਿਸਟਰ ਜਾਂ ਦੇਸ਼ ਦੇ ਗ੍ਰਹਿ ਮੰਤਰੀ ਬੀਬੀ ਨੂੰ ਸਮਝਾਉਣ ਨਾ ਪਰ ਪੰਜਾਬ ਦੇ ਜਿਹੜੇ BJP ਦੇ ਲੀਡਰ ਨੇ, ਚਾਹੇ ਉਹਦੇ 'ਚ ਹਰਜੀਤ ਗਰੇਵਾਲ ਸਾਹਿਬ ਨੇ, ਚਾਹੇ ਉਹਦੇ ਸੁਨੀਲ ਜਾਖੜ ਸਾਹਿਬ ਨੇ, ਚਾਹੇ ਉਹਦੇ 'ਚ ਮਨਜਿੰਦਰ ਸਿੰਘ ਸਿਰਸਾ ਨੇ, ਚਾਹੇ ਉਹਦੇ 'ਚ RP Singh ਨੇ, ਚਾਹੇ ਹਰਦੀਪ ਸਿੰਘ ਪੁਰੀ ਆ, ਕਿ ਘੱਟੋ ਘੱਟ ਬੀਬੀ ਨੂੰ ਨਾ ਚੁੱਪ ਕਰਾਉਣ। ਉਹ ਕਿਉਂ ਅਜਿਹੇ ਅੱਗ ਦੇ ਨਾਲ ਖੇਡਣਾ ਚਾਹੁੰਦੇ, ਕਿਉਂ ਅਜਿਹਾ ਮਾਹੌਲ ਖਰਾਬ ਕਰਨੇ ਚਾਹੁੰਦੇ? ਪਿੱਛੇ ਜੇ ਰੌਲਾ ਪਾਇਆ, JP Nadda ਹੁਣਾਂ ਨੇ ਉਹਨਾਂ ਨੂੰ ਬੁਲਾਇਆ, ਸਮਝਾਇਆ, 5 ਕੁ ਦਿਨ ਬਾਅਦ ਬੀਬੀ ਚੁੱਪ ਰਹੀ। ਫਿਰ ਉਹਨੂੰ ਲੱਗਦਾ ਕਿ ਫੂਕ ਹੋ ਗਈ ਸੀ ਬੀਬੀ ਨੂੰ, ਉਹਨੂੰ ਫਿਰ ਢਿੱਡ ਦੇ ਵਿੱਚ ਗੁੜਗੁੜ ਹੋਣ ਲੱਗ ਪਈ ਹੈਗੀ। ਫਿਰ ਉਹਨੇ ਕੱਲ੍ਹ ਜਿਹੜੀ ਟਿੱਪਣੀ ਦੇ ਦਿੱਤੀ ਹੈ, ਉਸ ਟਿੱਪਣੀ ਦਾ ਕੀ ਹੈ, ਉਹਦੇ ਮਾਇਨੇ ਕੀ ਹੈਗੇ ਨੇ? ਮਤਲਬ ਉਹਨੂੰ ਬੀਬੀ ਨੂੰ ਇੱਕੋ ਹਿਰਕ ਲੱਗ ਗਿਆ ਵੀ ਮੇਰੀ ਫਿਲਮ ਰੁਕ ਗਈ ਹੈਗੀ। ਫਿਲਮਾਂ ਤੇ ਬਹੁਤ ਸਾਰੀਆਂ ਰੁਕੀਆਂ ਪੰਜਾਬ ਦੇ ਵਿੱਚ, ਪਹਿਲਾਂ ਵੀ ਸੀਨ ਕੱਟੇ ਜਾਂਦੇ ਨੇ, ਬੜੀਆਂ ਫਿਲਮਾਂ ਦੇ ਸੀਨ ਕੱਟੇ ਜਾਂਦੇ ਹੈਗੇ ਨੇ। ਇੱਥੇ ਇੱਕ ਜਿਹੜੀ ਫਿਲਮ ਆਈ ਸੀ ਸ਼ਾਹਰੁਖ ਖਾਨ ਔਰ ਉਹਦੀ ਕਟਰੀਨਾ ਕੈਫ ਦੀ, ਤੇ ਇੱਕ ਰੰਗ ਤੋਂ ਲੈ ਕੇ ਇੰਡੀਆ ਦੇ ਵਿੱਚ ਕੀ ਕੁਝ ਨਹੀਂ ਹੋਇਆ, ਬੇਸ਼ਰਮ ਰੰਗ ਲੈ ਕੇ ਇੱਕ ਗਾਣਾ ਹੈ, ਦੀਪਿਕਾ ਪਾਦੂਕੋਣ ਤੇ ਉਹਦੀ ਫਿਲਮ ਸੀ ਸ਼ਾਹਰੁਖ ਖਾਨ ਦੀ, ਉਦੋਂ ਵੀ ਤਾਂ ਸੀਨ ਕੱਟੇ ਗਏ ਸੀ। ਉਦੋਂ ਵੀ ਇਹ ਪਦਮਾਵਤੀ ਨੂੰ ਲੈ ਕੇ ਕਿਵੇਂ ਇੰਡੀਆ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਸੀ, ਉਸ ਮੁੱਦੇ ਨੂੰ ਡਿਵਰਟ ਕਰਨ ਵਾਸਤੇ ਪਦਮਾਵਤੀ ਨੂੰ ਫਿਲਮ ਦੇ ਜ਼ਰੀਏ ਦੇਸ਼ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਉਹ ਸੀਨ ਕੱਟੇ ਗਏ ਨੇ। ਤੇ ਇਹ ਤੇਰੀ ਵੀ ਜਿਹੜੀ ਸੀਨ ਤੇ ਆਬਜੈਕਸ਼ਨ ਸੀ, censor board ਕੋਲ ਜਿਹੜੇ ਵੀ ਆਬਜੈਕਸ਼ਨ ਗਏ ਨੇ ਲੋਕ, ਉਹ ਪਹਿਲਾਂ ਵੀ ਫਿਲਮਾਂ ਤੇ ਕੱਟ ਲੱਗਦੇ ਰਹੇ ਨੇ, ਉਦੋਂ ਤੇ ਕਿਸੇ ਨੂੰ ਪੀੜ ਨਹੀਂ ਹੋਈ, ਕਿਸੇ ਨੂੰ ਦਰਦ ਨਹੀਂ ਹੋਇਆ। ਤੇ ਅੱਜ ਬੀਬੀ ਦੇ ਜਿਹੜੀ ਫਿਲਮ ਬਣਾਈ ਜਿਹੜੇ ਨਾਲ ਪੰਜਾਬ ਦਾ ਮਾਹੌਲ ਵਿਗੜਨਾ ਸੀ, ਸਿੱਖ ਕੌਮ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਕਿਉਂਕਿ ਬੀਬੀ ਦੇ ਹਾਲੇ ਵੀ ਦਰਦ ਆ ਕਿ ਜਿਹੜਾ ਕਿਸਾਨੀ ਅੰਦੋਲਨ ਆ ਉਹਦੇ 'ਚ ਉਹਦੀ ਚੀਸ ਹੈਗੀ ਹਜੇ ਵੀ, ਉਹ ਕਿਸੇ ਨਾ ਕਿਸੇ ਬਹਾਨੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਹੈਗੇ ਆ, ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਹੈਗੇ ਨੇ। ਇਸ ਹਿਸਾਬ ਨਾਲ ਜੇ ਤੇਰੇ ਫਿਲਮ ਦੇ ਸੀਨ ਕੱਟੇ ਗਏ ਨੇ ਜਾਂ censor board ਨੇ ਪਾਸ ਨਹੀਂ ਕੀਤੀ, ਅਦਾਲਤਾਂ ਦੇ ਵਿੱਚ ਰੁਕ ਗਈ ਹੈ, ਤੇ ਉਹਦੇ ਪੰਜਾਬ ਦਾ ਕੀ ਕਸੂਰ ਆ, ਸਿੱਖ ਕੌਮ ਦਾ ਕੀ ਕਸੂਰ ਆ? ਔਰ ਦਿਲਜੀਤ ਦੋਸਾਂਝ ਦੀ ਫਿਲਮ ਜਿਹੜੀ ਉਹਨਾਂ ਨੇ ਬਣੀ ਜਸਵੰਤ ਸਿੰਘ ਖਾਲੜਾ, ਉਹਦੇ ਸੀਨ ਬਣੇ 150 ਫਿਲਮ ਸੀਨ ਹੀ ਕੱਟ ਦਿੱਤੇ ਗਏ, ਉਹਨਾਂ ਨੇ ਤੇ ਨਹੀਂ ਇਹ ਬਦਨਾਮ ਕੀਤਾ, ਉਹਨਾਂ ਤੇ ਨਹੀਂ ਰੌਲਾ ਪਾਇਆ ਗਾ। ਜਿਹੜੇ ਚੰਗੇ ਮੈਸੇਜ ਦੇਣ ਵਾਲੀਆਂ ਫਿਲਮਾਂ ਆਉਣਗੀਆਂ ਉੱਤੇ ਤਾਂ ਕਿਸੇ ਨੂੰ ਵੀ ਆਬਜੈਕਸ਼ਨ ਨਹੀਂ ਹੋਇਆ। ਕੱਲ੍ਹ ਨੂੰ ਪੰਜਾਬ ਦੇ ਵਿੱਚ ਪ੍ਰੋਡਿਊਸਰ ਉੱਠ ਕੇ ਹਿੰਦੂ ਭਾਈਚਾਰੇ ਨੂੰ ਲੈ ਕੇ ਫਿਲਮਾਂ ਬਣਾਉਣੀਆਂ ਸ਼ੁਰੂ ਕਰ ਦੇਣਗੇ, ਕਿਵੇਂ ਸਿੱਖ ਕੋਹ ਕੋਹ ਕੇ ਮਾਰੇ ਗਏ ਨੇ। ਮਤਲਬ ਵੀ ਫਿਲਮਾਂ ਮਨੋਰੰਜਨ ਦਾ ਸਾਧਨ ਹੁੰਦੀਆਂ, ਏਜੰਡਾ ਨਹੀਂ ਹੁੰਦੀਆਂ। ਪਰ ਇਹ ਬੀਬੀ ਦਾ ਫਿਲਮ ਏਜੰਡਾ ਵਾ, ਏਜੰਡੇ 'ਚ ਤੇ ਮਨੋਰੰਜਨ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਪਰ BJP ਲੱਗਦਾ ਕਿ ਇਸ ਬੀਬੀ ਨੂੰ ਅੱਗੇ ਲਾਇਆ ਹੋਇਆ ਨਾ, ਕਿਉਂਕਿ ਉਹਨਾਂ ਦੇ ਵੀ BJP ਵਾਲਿਆਂ ਦੇ ਵੀ ਪੀੜ ਬਹੁਤ ਜ਼ਿਆਦਾ ਕਿ ਅਸੀਂ 2014 ਤੋਂ ਲੈ ਕੇ ਤੇ ਹੁਣ ਤੱਕ ਕੋਈ ਬਿੱਲ ਵਾਪਸ ਨਹੀਂ ਲਏ।
ਸਾਨੂੰ ਕਿਸਾਨੀ ਬਿੱਲ ਜਿਹੜੇ ਮਾਫ ਕਰਨੇ, ਰੱਦ ਕਰਨੇ ਪਏ, ਉਲਟਾ ਸਾਨੂੰ ਮਾਫੀ ਮੰਗਣੀ ਪਈ ਹੈਗੀ। ਤੇ ਸ਼ਾਇਦ ਲੱਗਦਾ ਕਿ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਰ ਕਿਸੇ ਨੂੰ ਤਾਂ ਅੱਗੇ ਲਾਇਆ ਨਹੀਂ, ਇਹ ਬੀਬੀ ਨੂੰ ਅੱਗੇ ਲਾ ਦਿੱਤਾ ਗਿਆ ਹੈਗਾ। ਇਸ ਕਰਕੇ ਬੀਬੀ ਮੌਕਾ ਭਾਲਦੀ ਰਹਿੰਦੀ ਆ ਤੇ ਸਿੱਖਾਂ ਦੇ ਖਿਲਾਫ ਬੋਲਦੀ ਰਹਿੰਦੀ ਆ, ਬਹਾਨੇ ਲੱਭਦੀ ਰਹਿੰਦੀ ਆ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਲੈ ਕੇ ਟਿੱਪਣੀ ਕੀਤੀ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਸੰਦ ਵੀ ਕਰਦੇ, ਲੋਕਾਂ ਨੇ ਘਰਾਂ ਦੇ ਵਿੱਚ ਪੋਸਟਰ ਲਾਏ ਨੇ, ਕਾਰਾਂ ਤੇ ਸਟਿੱਕਰ ਲੱਗੇ ਹੁੰਦੇ ਨੇ, ਉਹਨਾਂ ਦੇ ਨਾਮ ਤੇ ਨਾਅਰੇ ਲੱਗਦੇ ਹੈਗੇ ਨੇ। ਵੀ ਉਹ ਲੋਕ ਭੜਕਣਗੇ ਤੇ ਫਿਰ ਮੈਂ ਕਹੂੰਗੀ ਕਿ ਪੰਜਾਬ ਦਾ ਕਾਨੂੰਨ ਵਿਵਸਥਾ ਵਿਗੜ ਗਈ ਹੈਗੀ। ਘੱਟੋ ਘੱਟ ਇੱਕ ਚੁਣੇ ਹੋਏ MP ਨੂੰ ਕੋਲੋਂ ਅਜਿਹੀ ਆਸ ਨਹੀਂ ਕੀਤੀ ਜਾ ਸਕਦੀ ਔਰ BJP ਦੇ ਲੀਡਰਾਂ ਨੂੰ ਸਮਝਾਉਣਾ ਚਾਹੀਦਾ ਕਿ ਬੀਬੀ ਅੱਗ ਨਾਲ ਖੇਡਣ ਦੀ ਕੋਸ਼ਿਸ਼ ਕਰ ਰਹੀ ਆ। ਇੰਡੀਆ ਦੇ ਵਿੱਚ ਅਜਿਹੀਆਂ ਕਈ ਐਗਜ਼ਾਮਪਲਾਂ ਨੇ, ਉਦਾਹਰਨਾਂ ਨੇ ਕਿ ਜਿੰਨੇ ਅੱਗ ਦੇ ਵਿੱਚ ਖੇਡਣ ਦੀ ਕੋਸ਼ਿਸ਼ ਕੀਤੀ ਹੈ ਜਾਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤੇ ਕਈ ਕੇਸਾਂ ਦੇ ਵਿੱਚ ਖੁਦ ਅੱਗ ਲਾਉਣ ਵਾਲੇ ਵੀ ਉਸੇ ਅੱਗ ਦੇ ਵਿੱਚ ਝੁਲਸੇ ਹੈਗੇ ਨੇ। ਤੇ ਇਸ ਕਰਕੇ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਨਾ ਟੁੱਟਣ ਦਿੱਤਾ ਜਾਵੇ, ਉਹਦੇ ਵਾਸਤੇ BJP ਨੂੰ ਮੁੜ ਤੋਂ ਇਹ kangana ranaut ਨੂੰ ਚੇਤਾਵਨੀ ਦੇਣੀ ਚਾਹੀਦੀ ਹੈਗੀ।